ਸਤਿ ਸ਼੍ਰੀ ਅਕਾਲ ਜੀ ਬਾਬਿਓ, ਹੋਰ ਕੀ ਹਾਲ ਚਾਲ ਨੇ? ਆਪਾਂ ਲੱਗੇ ਜੀ ਨਵੇਂ ਬਲੌਗ ਦੀ ਸ਼ੁਰੂਆਤ ਕਰਨ। ਕਰੋ ਚੈੱਕ। ਉਮੀਦ ਆ ਤੁਹਾਨੂੰ ਬਲੌਗ ਵਧੀਆ ਲੱਗੂਗਾ। ਲਾਈਕ ਸਬਸਕ੍ਰਾਈਬ ਕਰੋ ਸਾਰੇ ਜਾਣੇ ਵੱਧ ਤੋਂ ਵੱਧ, ਫਿਰ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਲਓ ਜੀ ਬਾਬਿਓ, ਆਪਾਂ ਲੱਗੇ ਸੀ ਜੀ ਮੱਕੀ ਵਾਲੇ ਖੱਤੇ ਤਿਆਰ ਕਰਨ। ਬਾਕੀ ਉਧਰ ਪਾ ਲਈਆਂ ਹੋਲੈਂਡ ਮਗਰ 20 ਤਵੀਆਂ ਤੇ ਇਹਦੇ ਮਗਰ ਆਪਾਂ 22 ਤਵੀਆਂ ਪਾ ਲਈਆਂ। ਖੰਭਾ ਰੱਖਤਾ ਉੱਤੇ, ਹੁਣ ਲੱਗੂਗੀਆਂ ਪੂਰੀਆਂ। ਕਰੋ ਚੈੱਕ, ਬਾਕੀ ਵੀ ਤੁਰਿਆ ਜਾਂਦਾ, ਮਾਰਦਾ ਸਲਿੱਪ। ਲਓ ਜੀ ਬਾਬਿਓ, ਹੋ ਗਿਆ ਕੰਮ। ਜਿਹੜੀ ਚੀਜ਼ ਦਾ ਡਰ ਸੀ ਉਹੀ ਹੋ ਗਈ। ਪਤਾ ਨਹੀਂ ਕਿਹੜਾ ਮੱਥੇ ਲੱਗਾ ਸੀ ਅੱਜ। ਗੋਰੇ, ਇਹ ਕੀ ਹੋ ਗਿਆ? ਜਿਹਦਾ ਡਰ ਸੀ ਹੈ ਨਾ। ਚਲੋ ਕਰੀਏ ਇਕੱਠੀਆਂ ਫੇਰ ਹੁਣ ਇਹਨਾਂ ਨੂੰ। ਲਓ ਜੀ ਬਾਬਿਓ, ਆਪਾਂ ਪਹੁੰਚੇ ਸੀ ਤੇਲ ਲੈ ਕੇ ਜਾਣ ਲਈ। ਕਰਤਾ ਸ਼ੁਰੂ। 5000 ਦਾ ਪੈ ਗਿਆ। 50,000 ਦਾ ਲੈ ਕੇ ਜਾਂਦੇ ਇੱਕ ਵਾਰੀ। ਫੇਰ ਬਾਕੀ ਉਸ ਹਿਸਾਬ ਦੇ ਨਾਲ ਲੈ ਜਾਵਾਂਗੇ, ਜਿੱਦਾਂ ਜਿੱਦਾਂ ਲੋੜ ਪਈ। ਕੀ ਕਰੋ ਚੈੱਕ ਜੀਪ। ਲਓ ਜੀ ਬਾਬਿਓ, ਆਪਣਾ ਕਰਾਹੇ ਦਾ ਕੰਮ ਚੱਲ ਪਿਆ ਜੀ ਪੂਰਾ। ਤੇ ਮੱਕੀ ਵਾਲੇ ਖੱਤੇ ਹੁਣ ਲੈਵਲ ਕਰਦੇ ਪਏ ਆ ਆਪਾਂ। ਜਿੱਥੇ ਮੱਕੀ ਬੀਜਣੀ ਆ ਹਰੇਕ ਨੇ, ਉਹ ਲੈਵਲ ਕਰਦੇ ਆ। ਅੱਜ ਇੰਦਰਪਾਲ ਭਾਜੀ ਗਏ ਇੱਥੇ ਕਰਨ ਆਏ, ਚੱਲਦਾ ਪਿਆ ਕੰਮ। ਇੱਧਰ ਆ ਜਿਹੜੇ ਆਪਾਂ ਕੱਲ੍ਹ ਖੱਤੇ ਵਾਹੇ ਸੀ, ਇੱਥੇ ਵੀ ਮੱਕੀ ਲਾਉਣੀ ਆ ਸਾਰਿਆਂ 'ਚ, ਇਹਨਾਂ ਨੂੰ ਵੀ ਕਰਾਂਗੇ।
ਬਾਕੀ ਕਰੋ ਚੈੱਕ। ਬਾਕੀ ਜੇ ਕਿਸੇ ਨੇ ਲੈਵਲ ਕਰਾਉਣਾ ਹੋਵੇ, ਕਰੋ ਸੰਪਰਕ ਆਪਾਂ ਨੂੰ। ਕਰਤਾ ਕੰਮ ਅੱਜ ਤੋਂ ਸ਼ੁਰੂ। ਨਾਲ ਹੀ ਫਿਰ ਮੱਕੀ ਦਾ ਵੀ ਹੋ ਜਾਣਾ ਸ਼ੁਰੂ। ਇੱਕ ਦੋ ਦਿਨਾਂ ਤੱਕ ਭਾਜੀ ਕਹਿੰਦਾ ਬੀਜਦੇ ਆ ਆਪਾਂ ਲਿਆ ਕੇ ਬੀਜ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਜਿੱਦਣ ਕੰਮ ਚੱਲ ਪਿਆ ਮੱਕੀ ਦਾ ਵੀ। ਲਓ ਜੀ, ਚੱਲਦਾ ਪਿਆ ਜੀ ਆਪਣਾ ਲੇਜ਼ਰ ਲੈਵਲ। ਕੰਮ ਇਹਦਾ ਚੱਲ ਪਿਆ ਜੀ ਪੂਰਾ ਹੁਣ ਜ਼ੋਰਾਂ ਤੇ। ਹੁਣ ਜਿੰਨੇ ਮੱਕੀ ਬੀਜ ਹੋਣੀ ਆ ਖੱਤਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਲੈਵਲ ਹੁੰਦੇ ਆ ਖੱਤੇ। ਹੁਣ ਬਿਜੀ ਬਿਜੀ ਕੰਮ ਆ ਇਹਦਾ ਤਾਂ ਹੁਣ। ਕਰੋ ਚੈੱਕ, ਲੱਗ ਜਾਣਾ ਟਾਈਮ ਇਹ 'ਚ ਵਾਹਵਾ ਫਰਕ ਆ। ਪਲੋ ਪਲੂ ਮਾਰੇ ਇਹਨਾਂ ਨੇ, ਪਲੋ ਕੀਤੇ ਹੁੰਦੇ ਜਿਹੜੇ ਖੱਤੇ, ਉਹਨਾਂ 'ਚ ਟਾਈਮ ਲੱਗ ਜਾਂਦਾ ਵੇ। ਉਹਨਾਂ ਦੇ ਬੰਨੇ ਉੱਚੇ ਨੀਵੇਂ ਹੋਏ ਹੁੰਦੇ ਆ ਪਲੋਆਂ ਦੇ ਨਾਲ, ਇਸ ਕਰਕੇ ਟਾਈਮ ਲੱਗ ਜਾਂਦਾ ਮੁੜ ਕੇ। ਬਾਕੀ ਇਹ ਹੈਗਾ 2 ਕਿੱਲਿਆਂ ਦਾ ਪਲਾਟ ਆ, ਜਿਹਦੇ ਵਿੱਚ ਚੱਲਦਾ ਹੁਣ। ਲਓ ਜੀ, ਆਪਾਂ ਪਹੁੰਚ ਗਏ ਜੀ ਕਰਾਹੇ ਦੇ ਕੋਲ ਤੇ ਚੱਲਦਾ ਪਿਆ ਕੰਮ ਤੇ ਲੈਵਲ ਹੋ ਗਿਆ ਇਹ। ਬਸ ਹੁਣ ਬੰਦਾ ਬੰਨੇ ਵਾਲੇ ਗੇੜੇ ਲਾਉਣ ਡਿਆ ਵਾ, ਖੂੰਜੇ ਖੂੰਜੇ ਸੈੱਟ ਕਰਨ ਡਿਆ। ਬਹੁਤ ਟਾਈਮ ਹੀ ਲੱਗ ਗਿਆ ਇੱਥੇ। ਕਰੋ ਚੈੱਕ ਬਾਕੀ। ਬਾਕੀ ਹੁਣ ਚੱਲਦੇ ਆਂ ਆਪਾਂ ਉੱਧਰ ਫੇਰ ਨਾ, ਉੱਧਰ ਜਾ ਕੇ ਕਰਦੇ ਸ਼ੁਰੂ ਕੰਮ। ਲਓ ਜੀ ਬਾਬਿਓ, ਆਪਾਂ ਕਰਤਾ ਜੀ ਸ਼ੁਰੂ ਤਵੀਆਂ ਨਾਲ ਡੋਰ ਪਾਉਣੀ ਖੱਤੇ ਨੂੰ।
9.75 ਕਿੱਲੇ ਆ ਇਹ, 1.75 ਰੱਜ। ਫਿਰ ਮੱਕੀ ਦੀ ਤਿਆਰੀ ਹੋ ਜਾਣੀ, ਹਲ ਵਾਹ ਕੇ ਫਿਰ ਮਾਰਾਂਗੇ। ਆਪਾਂ ਪਹੁੰਚ ਗਏ ਜੀ ਵਾਹੁਣ ਲਈ ਖੱਤੇ ਹਲਾਂ ਨਾਲ, ਜਿੱਥੇ ਆਪਾਂ ਮੱਕੀ ਬੀਜਣੀ ਆ ਇਹਦੇ ਵਿੱਚ। ਪਹੁੰਚ ਗਏ ਆਪਾਂ, ਹਲਾਂ ਨਾਲ ਵਾਹੁਣੇ ਹੁਣ ਇਹਨਾਂ ਨੂੰ। ਲਓ ਜੀ ਬਾਬਿਓ, ਵਾਹ ਤੇ ਆਪਾਂ ਖੱਤੇ ਤੇ ਚੱਲੇ ਹੁਣ ਆਪਾਂ ਘਰਾਂ ਨੂੰ। ਵਾਹਵਾ ਟਾਈਮ ਹੀ ਲੱਗ ਗਿਆ ਫੇਰ ਵੀ ਦੋਵਾਂ ਨਾਲ, ਇੱਕ ਨਾਲ ਤਾਂ ਬਾਹਲਾ ਜ਼ਿਆਦਾ ਲੱਗਣਾ ਏ। ਦੋਵਾਂ ਨਾਲ ਇੰਨਾ ਕਿ ਇੱਕ ਮਗਰ 15 ਹਲ ਸੀ, ਇੱਕ ਮਗਰ 13, ਟਰੈਕਟਰ ਭੱਜੇ ਜਾਂਦੇ ਸੀ, ਖੱਤੇ ਦਾ ਪਤਾ ਨਹੀਂ ਲੱਗਦਾ ਸੀ ਕਿਹੜੇ ਵੇਲੇ ਮੁੱਕ ਜਾਂਦਾ ਸੀ। ਇਹ ਫਾਇਦਾ ਸੀ ਦੋਵਾਂ ਦਾ ਵਾਹੁਣ ਦੇ ਨਾਲ। ਬਾਕੀ ਚਲੋ, ਮਿਲਾਂਗੇ ਕੋਈ ਨਵੀਂ ਚੀਜ਼ ਲੈ ਕੇ ਫੇਰ ਦੁਬਾਰਾ। ਹਾਂਜੀ ਬਾਬਿਓ, ਆਪਾਂ ਪਹੁੰਚੇ, ਹਰਮਨ ਦੀ ਟਰਾਲੀ ਫਸ ਗਈ ਜੋਮੀ ਵਾਲੀ, ਤੇ ਉਹ ਕਢਾਉਣ। ਖੱਤੇ ਗਿੱਲੇ ਆ, ਤੁਰੀ ਨਹੀਂ। ਤੇ ਇੱਕ ਇਹਦੀ ਹਜੇ ਕੈਮ ਕੂਮ ਪਾਈ ਨਹੀਂ, ਇਹ ਜ਼ੋਰ ਘੱਟ ਮਾਰਦਾ ਵਾ। ਉਹ ਕਢਾਉਣ ਲਈ ਆਏ ਆ। ਮੈਂ ਫੋਨ ਕਰਦਾ ਸੀ, ਕਹਿੰਦਾ ਕਢਾ ਦਿਓ। ਮੈਂ ਕਿਹਾ ਚੱਲ ਕਢਾ ਦਿੰਦੇ। ਕਰੋ ਚੈੱਕ ਬਾਕੀ। ਜ਼ੋਰ ਨਹੀਂ ਲਾਉਂਦਾ ਇਹਦੇ ਵਾਲਾ। ਲਓ ਜੀ ਬਾਬਿਓ, ਆਪਾਂ ਲੱਗੇ ਹੋਏ ਸੀ ਕਰਾਹੇ ਦੀ ਲੇਜ਼ਰ ਲੈਵਲ ਦੀ ਰਿਪੇਅਰ ਕਰਨ ਲੱਗੇ ਪਏ ਆਂ ਆਪਾਂ। ਇਹਦੇ ਢਿੱਲ ਢੁੱਲ ਹੀ ਪੈ ਗਈ ਬੈਰਿੰਗਾਂ ਦੇ ਵਿੱਚ, ਉਹ ਕੱਢਣ ਡਏ। ਨਾਲੇ ਇੱਕ ਬੈਰਿੰਗ ਟੁੱਟ ਗਿਆ ਇਹਦਾ।
نالے بیرنگ پاؤنے آ۔ کرو چیک باقی۔ کردے ایہنوں ہن ریڈی۔ ہاں جی، آپاں پہنچ گئے جی لیول کرن لئی کھتے۔ ایتھے ہیگے 5 کو کلے ایدھر نوں۔ ایہہ آپاں ਲੈਵਲ ਕਰਨੇ ਆ اج۔ باقی اج ہجے آپاں کلے ای آئے آں۔ گورا وی سکول گیا ہویا سی، ہرمن وی گیا سی کتے، تے بعد وچ آؤگا گورا ہن سکولوں آن کے۔ باقی کردے ہن آپاں شروع، تے ایہدے کنا کو ٹائم لگدا ایہناں نوں ਲੈਵਲ کرن نوں۔ لو جی بابیو، چلدا پیا جی لیزر لیول دا جی کم۔ آ گیا سی گورا وی، لگا ہویا ہن فیرن۔ بس آہ کھتا ہو چلا ਲੈਵਲ، دوروں پاؤندا پیا ایہنوں۔ ایہہ ہو چلا۔ اک ایدھر وا ٹوٹا، اوہ ڈیک دے پرلے پاسے۔ دو ٹوٹے اوہ آ اپر، اک اوہ پرے آ نکر چ۔ باقی صفائی آؤندی پئی ہن پوری۔ بس ایہناں دے وچ آہ چیز نہ ہووے، گاجراں والے کھتیاں یا کی ہوندا چھج گاجراں دا، ایہہ نہ ہووے۔ فیر کھتے بہت ودھیا ਲੈਵਲ ہو جاندے۔ گاجر گُجر تاں کوئی نئیں، گاجر لنگھ لُنگھ جاندی آ تے ماڑی موٹی پھس پھس جاندی گاجر۔ گاجر دا کوئی چکر نئیں، ایہہ نہ بس چیز ہووے، ایہہ پھسدی وچ جے ایہہ ہووے۔ چل آہ کھتے چ ہے نئیں اینی۔ باقی اوہناں دا بندہ ہیگا ای ایتھے، جے کتے ہیگیاں سی ڈھیریاں جیہیاں، اوہ میں اوہنوں پہلاں ای کہہ تا کہ چک دے۔ باقی لگا پیا ہن ایہہ۔ چلدا پیا جی اپنا ਲੇਜ਼ਰ ਲੈਵਲ۔ کرو ਚੈੱਕ۔ بھجائی پھردا گورا۔ آہ تاں ہو گیا ایہنوں زیرو ਲੈਵਲ۔
نیچے ਸਿੰਗਲ ਫਿਰ ਗਿਆ ਤੇ ਪੂਰਾ ਕਰਦੇ ਆਂ ہن۔ ਬਾਕੀ ਆਹ ਸਲੈਂਸਰ ਨਾਲ ਆਵਾਜ਼ ਵੀ ਸੋਹਣੀ ਬਣਦੀ ਟਰੈਕਟਰ ਦੀ। ਪਹਿਲਾਂ ਜਿਹੜਾ ਸੀ ਉਹ ਤਾਂ ਬਾਹਲਾ ਸਾਇਲੈਂਟ ਸੀ, ਉਹ ਤੇ ਏਦਾਂ ਲੱਗਦਾ ਸੀ ਟਰੈਕਟਰ ਈ ਦਬੀ ਜਾਂਦਾ, ਘੁੱਟਿਆ ਜਿਹਾ ਚੱਲਦਾ ਸੀ ਉਹਦੇ ਨਾਲ। ਲਓ ਜੀ ਬਾਬਿਓ, ਨਿਬੜ ਗਿਆ ਇੱਥੇ। 6 ਘੰਟੇ ਲੱਗ ਗਏ ਇੱਥੇ ਲੈਵਲ ਕਰਨ ਨੂੰ। 6 ਘੰਟਿਆਂ ਦੇ ਵਿੱਚ ਸਾਰੇ ਖੱਤੇ ਕਰਤੇ ਆਪਾਂ ਲੈਵਲ। 5 ਕਿੱਲੇ ਸੀਗੇ, 6 ਘੰਟੇ ਲੱਗੇ ਪੰਜਾਂ ਕਿੱਲਿਆਂ ਨੂੰ। ਕਰੋ ਚੈੱਕ, ਕਰੀਏ ਹੁਣ ਸਮਾਨ ਇਕੱਠਾ, ਚੱਲੀਏ। ਕੱਲ੍ਹ ਨੂੰ ਫੇਰ ਦਿਹਾੜੀ। ਹੁਣ ਤਿੰਨ ਚਾਰ ਦਿਹਾੜੀਆਂ ਦਾ ਆਪਣੇ ਕੋਲ ਲਗਾਤਾਰ ਕੰਮ ਆ। ਕੱਲ੍ਹ ਨੂੰ ਵੀ ਦਿਹਾੜੀ ਫੁੱਲ ਲੱਗਣੀ ਇੱਕ ਥਾਂ ਈ। ਸ਼ਾਇਦ ਮੇਰੇ ਹਿਸਾਬ ਨਾਲ ਨਿਬੜ ਜਾਵੇ, ਬਾਕੀ ਦੇਖੋ, ਰਹਿ ਵੀ ਸਕਦਾ ਵਾ। ਕਰੋ ਚੈੱਕ ਬਾਕੀ। ਚਲੋ ਕਰੀਏ ਇਕੱਠਾ ਹੁਣ ਸਮਾਨ।